ਮੇਰੀ ਵਾਟਰ ਸਪੋਰਟਸ ਗੇਮ ਆ ਕੈਕਿੰਗ ਆ। ਮੈਂ 2019 ਤੋਂ ਸਟਾਰਟ ਕੀਤੀ ਸੀ ਗੇਮ। ਮੈਂ ਇੰਟਰਨੈਸ਼ਨਲ ਖਿਡਾਰੀ ਹਾਂ। ਮੈਂ ਫਿਲੀਪੀਨ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਖੇਡ ਕੇ ਆਈ ਹਾਂ ਔਰ 2019 ਤੋਂ ਲੈ ਕੇ ਸੀਨੀਅਰ ਨੈਸ਼ਨਲ ਮੈਂ ਲਗਾਤਾਰ ਖੇਡਦੀ ਆ ਰਹੀ ਹਾਂ ਤੇ ਆਲ ਇੰਡੀਆ ਯੂਨੀਵਰਸਿਟੀ 'ਚ ਵੀ ਮੇਰੇ ਕਾਫੀ ਮੈਡਲ ਨੇਗੇ ਤੇ ਨੈਸ਼ਨਲ ਦੇ ਵਿੱਚ ਵੀ ਮੇਰੇ ਗੋਲਡ ਮੈਡਲ ਰਹੇ ਨੇ ਸੀਨੀਅਰ ਨੈਸ਼ਨਲ ਦੇ ਵਿੱਚੋਂ। ਤੇ ਮੈਨੂੰ ਇਹ ਜੌਬ ਆ ਜਿਹੜੀ ਮੈਰਿਟ ਦੇ ਆਧਾਰ ਤੇ ਮਿਲੀ ਹੈਗੀ, ਜਿਵੇਂ ਐਸਸੀ ਕੋਟੇ ਦੇ ਵਿੱਚ ਸਪੋਰਟਸ ਦੀ ਇੱਕੋ ਹੀ ਵੈਕੈਂਸੀ ਸੀਗੀ ਤੇ ਮੇਰਾ ਰੈਂਕ ਪੰਜਾਬ ਦੇ ਵਿੱਚੋਂ ਫਸਟ ਨੰਬਰ ਤੇ ਰਿਹਾ ਤੇ ਉਹਦੇ ਲਈ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਮੈਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਮੈਨੂੰ ਇਹ ਨੌਕਰੀ ਦਿੱਤੀ। ਔਰ ਐਮਐਲਏ ਮਹਿਲ ਕਲਾਂ ਕੁਲਵੰਤ ਸਿੰਘ ਪੰਡੋਰੀ ਜੀ ਦਾ ਮੈਂ ਸ਼ੁਕਰੀਆ ਕਰਦੀ ਹਾਂ। ਜਦੋਂ ਮੈਂ ਬਾਹਰ ਜਾਣਾ ਸੀ ਖੇਡਣ ਇੰਟਰਨੈਸ਼ਨਲ ਤੇ ਉਦੋਂ ਵੀ ਮੇਰਾ ਮਤਲਬ ਟਿਕਟ ਵਗੈਰਾ ਦਾ ਇਹਨਾਂ ਨੇ ਕਰਵਾ ਕੇ ਦਿੱਤਾ। ਤੇ ਹੁਣ ਵੀ ਜਦੋਂ ਮੈਂ ਚੰਡੀਗੜ੍ਹ ਰਹਿਣ ਮਤਲਬ ਇੱਕ 10-10 15-15 ਦਿਨ ਰਹਿ ਕੇ ਆਈ ਹਾਂ ਤਾਂ ਇਹਨਾਂ ਨੇ ਮੇਰਾ ਰਹਿਣ ਦਾ ਉੱਥੇ ਬਿਲਕੁਲ ਐਮਐਲਏ ਹੋਸਟਲ ਫ੍ਰੀ ਕਰਵਾਇਆ। ਤੇ ਅੱਗੇ ਵੀ ਮੈਨੂੰ ਉਮੀਦ ਆ, ਮੈਨੂੰ ਜਦੋਂ ਵੀ ਜ਼ਰੂਰਤ ਹੋਊਗੀ ਐਮਐਲਏ ਸਾਹਿਬ ਮੇਰੇ ਨਾਲ ਖੜਨਗੇ। ਬਹੁਤ ਬਹੁਤ
ਅੱਜ ਕਿਸ ਤਰੀਕੇ ਦਾ ਮਹਿਸੂਸ ਹੁੰਦਾ ਵੀ ਏਡੇ ਵੱਡੇ ਮੁਕਾਮ ਤੇ ਪਹੁੰਚ ਗਏ ਪੰਜਾਬ ਸਰਕਾਰ ਦੇ ਅਹਿਮ?
ਆਫੀਸਰ ਰੈਂਕ ਦੀ ਜੌਬ ਮਿਲਣੀ ਹੈ ਨਾ ਬਹੁਤ ਔਖੀ ਆ ਅੱਜ ਦੇ ਮੁਕਾਮ ਤੇ। ਮਤਲਬ ਮੈਨੂੰ ਇੱਦਾਂ ਸੀ ਵੀ ਕਾਂਸਟੇਬਲ ਲੈਵਲ ਦੀ ਮੈਨੂੰ ਜੌਬ ਮਿਲ ਜੇ ਤੇ ਮੇਰੀਆਂ ਉਮੀਦਾਂ ਤੋਂ ਮੈਨੂੰ ਜ਼ਿਆਦਾ ਮਿਲਿਆ ਤਾਂ ਇਹਦੇ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਹਾਂਜੀ, ਮੇਰੇ ਡੈਡੀ ਟੈਕਸੀ ਡਰਾਈਵਰ ਨੇ। ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਸ਼ੁਰੂ ਤੋਂ ਹੀ, ਮੈਨੂੰ ਮਤਲਬ ਮੁੰਡਿਆਂ ਵਾਂਗੂ ਰੱਖਿਆ। ਇੱਕ ਕੁੜੀ ਨੂੰ ਬਾਹਰ ਤੋਰਨਾ ਬਹੁਤ ਵੱਡੀ ਗੱਲ ਹੁੰਦੀ ਹੈ ਨਾ, ਤਾਂ ਇਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਤੇ ਅੱਜ ਮੈਂ ਇਹਨਾਂ ਦੇ ਉਮੀਦਾਂ ਤੇ ਖਰੀ ਉਤਰੀ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਫਖਰ ਮਹਿਸੂਸ ਹੋ ਰਿਹਾ।